ਹਰ ਸਾਲ ਆਪਣੇ ਕਿਸਾਨ ਭਰਾ ਨਵੀਆਂ ਕਿਸਮਾਂ ਦੇ ਵੱਲ ਜਾਂਦੇ ਆ, ਨਵੀਆਂ ਕਿਸਮਾਂ ਦੇ ਵੱਲ ਜਾਣਾ ਬਣਦਾ ਹੈਗਾ। ਅੱਜ HD ਤੇਤੀ ਛਿਆਸੀ ਪੂਸਾ ਦਿੱਲੀ ਵਾਲਿਆਂ ਦੀ ਕਿਸਮ, ਕਣਕ ਦੀ ਕਿਸਮ ਦੇ ਬਾਰੇ ਗੱਲਬਾਤ ਕਰਨੀ ਹੈਗੀ ਆ। ਪਿਛਲੇ ਸਾਲ ਵੀ ਕਾਫੀ ਕਿਸਾਨਾਂ ਨੇ ਟਰਾਇਲ ਦੇ ਤੌਰ ਤੇ ਕਿਸੇ ਨੇ ਇੱਕ ਏਕੜ ਲਾਇਆ, ਕਿਸੇ ਨੇ ਅੱਧਾ ਏਕੜ ਲਾਇਆ, ਤੇ ਮੈਂ ਵੀ ਆਪਦੇ ਖੇਤ ਵਿੱਚ ਢਾਈ ਕੁ ਕਨਾਲਾਂ ਬੀਜ ਕੇ ਦੇਖਿਆ, ਕਿਉਂਕਿ ਮੈਂ ਜਿਹੜਾ ਸੀਡ ਸੀਗਾ I I R Pusa ਨਵੀਂ ਦਿੱਲੀ ਤੋਂ ਲੈ ਕੇ ਆਇਆ ਸੀਗਾ, ਠੀਕ ਹੈ। ਦਸ ਦਸ ਕਿੱਲੋ ਉੱਥੇ ਜਿਹੜਾ ਸੀਡ ਦਿੱਤਾ ਗਿਆ ਸੀਗਾ ਆਧਾਰ ਕਾਰਡ ਦੇ ਉੱਪਰ। ਤੇ ਇਸ ਸਾਲ ਬੀਜ ਦੀ ਕਾਫੀ ਡਿਮਾਂਡ ਹੈਗੀ ਆ। ਆਪਣੇ ਖੇਤ ਦੇ ਵਿੱਚ ਕਿੰਨਾ ਕੁ ਝਾੜ ਆਇਆ ਹੈਗਾ ਉਹਦੇ ਬਾਰੇ ਵੀ ਗੱਲਬਾਤ ਕਰਨੀ ਹੈ, ਤੇ ਦਿਨ ਕਿੰਨੇ ਲੈਂਦੀ ਹੈਗੀ ਆ, ਠੀਕ ਹੈ। ਵਿੱਚ ਕਿਸਾਨ ਭਰਾਵਾਂ ਨੇ ਬਈ ਇਸ ਕਿਸਮ ਨੂੰ ਬੀਜਣ ਦਾ ਫੈਸਲਾ ਕਰ ਰੱਖਿਆ ਹੈਗਾ। ਵਿੱਚ ਕੁਝ ਕੁ ਕਿਸਾਨ ਭਰਾ ਇਸ ਤਰ੍ਹਾਂ ਦੇ ਵੀ ਹੈਗੇ ਆ ਬਈ ਜਿਨ੍ਹਾਂ ਨੇ ਚੌਵੀ ਪੱਚੀ ਅਕਤੂਬਰ ਨੂੰ ਬੀਜ ਲਈ, ਤੇ ਫੋਨ ਵਗੈਰਾ ਵੀ ਆਏ ਬਈ ਵੀ ਤੁਸੀਂ ਬੀਜੀ ਸੀ, ਕਿੰਨੀ ਤਰੀਕ ਨੂੰ ਬੀਜੀ ਸੀ, ਠੀਕ ਹੈ। ਉਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਸਹੀ ਟਾਈਮਿੰਗ ਕੀ ਹੈ ਤੇ ਪਿਛਲੇ ਸਾਲ ਕਿੰਨੀ ਤਰੀਕ ਨੂੰ ਬੀਜੀ, ਤੇ ਢਾਈ ਕੁ ਕਨਾਲਾਂ ਦਾ ਟਰਾਇਲ ਕਰਕੇ ਦੇਖਿਆ, ਝਾੜ ਵੀ ਚੰਗਾ ਆ। ਇਹ ਜਿਹੜੀ ਕਿਸਮ ਹੈਗੀ ਆ ਬਾਈ, ਕੋਈ ਇਹ ਤੀਹ ਛਿਆਸੀ ਦਾ ਬਦਲ ਨਹੀਂ ਹੈਗੀ। HD ਤੇਤੀ ਛਿਆਸੀ ਇੱਕ ਆਪਣੇ ਆਪ ਦੇ ਵਿੱਚ ਨਵੀਂ ਕਿਸਮ ਹੈਗੀ ਆ। ਪਿਛਲੇ ਸਾਲ ਕਾਫੀ ਕਿਸਾਨਾਂ ਨੇ ਬੀਜੀ, ਚੰਗਾ ਝਾੜ ਆਇਆ। ਜੇ ਇਹਦੀ ਬਿਜਾਈ ਦੀ ਗੱਲ ਕਰੀਏ, ਬਿਜਾਈ ਦਾ ਜੋ ਸਹੀ ਟਾਈਮ ਹੈਗੀ ਆ, ਠੀਕ ਹੈ, ਜੇ ਚੰਗਾ ਝਾੜ ਲੈਣਾ ਹੈਗਾ ਤੁਸੀਂ ਪੰਜ ਨਵੰਬਰ ਲੈ ਲਓ। ਵੈਸੇ ਤਾਂ ਯੂਨੀਵਰਸਿਟੀ ਕਹਿੰਦੀ ਵੀ ਇੱਕ ਨਵੰਬਰ ਤੋਂ ਪੰਦਰਾਂ ਨਵੰਬਰ ਤੱਕ ਬੈਸਟ ਟਾਈਮ ਹੈਗਾ ਬੀਜਣ ਦਾ, ਪਰ ਚੰਗਾ ਝਾੜ ਲੈਣ ਦਾ ਜੇ ਤੁਸੀਂ ਕਰਦੇ ਹੈਗੇ ਹੋ ਤਾਂ ਪੰਜ ਸੱਤ ਨਵੰਬਰ ਤੋਂ ਲੈ ਕੇ, ਠੀਕ ਹੈ, ਤੁਸੀਂ ਪੰਦਰਾਂ ਨਵੰਬਰ ਤੱਕ ਲੈ ਜਿਓ। ਪੰਦਰਾਂ ਨਵੰਬਰ ਤੱਕ ਹੀ ਬੀਜੀ ਵੀ ਕੋਈ ਮਾੜਾ ਝਾੜ ਨਹੀਂ ਦਿੰਦੀ ਹੈਗੀ। ਤੇ ਪਿਛਲੇ ਸਾਲ ਅਸੀਂ ਤਿੰਨ ਚਾਰ ਕਿਸਾਨ ਗਏ ਸੀਗੇ, ਅਸੀਂ ਥੋੜ੍ਹਾ ਥੋੜ੍ਹਾ ਬੀਜ ਲੈ ਕੇ ਆਏ, ਥੋੜ੍ਹਾ ਥੋੜ੍ਹਾ ਰਕਬਾ ਬੀਜ ਕੇ ਦੇਖਿਆ। ਇਸ ਸਾਲ ਕੋਈ ਚਾਰ ਏਕੜ ਬੀਜ ਰਿਹਾ, ਕੋਈ ਪੰਜ ਏਕੜ ਬੀਜ ਰਿਹਾ। ਕੋਈ ਆਪਾਂ ਨੇ ਜਿਹੜਾ ਸੀਡ ਨਹੀਂ ਵੇਚਿਆ ਹੈਗਾ, ਠੀਕ ਹੈ। ਵੈਰਾਈਟੀ ਵਧੀਆ ਪਰਖ ਕੇ ਦੇਖ ਲਈ, ਠੀਕ ਹੈ। ਯੂਨੀਵਰਸਿਟੀ ਦੇ ਹਿਸਾਬ ਦੇ ਨਾਲ ਯੂਨੀਵਰਸਿਟੀ ਇੱਕ ਸੌ ਚੁਤਾਲੀ ਤੋਂ ਅਠਤਾਲੀ ਕੁ ਦਿਨ ਕਹਿੰਦੀ ਹੈਗੀ ਆ, ਪਰ ਕਿਸਾਨਾਂ ਦੇ ਖੇਤਾਂ ਦੇ ਵਿੱਚ ਇਸ ਕਿਸਮ ਨੇ ਇੱਕ ਸੌ ਪੰਜਾਹ ਤੋਂ ਇੱਕ ਸੌ ਪਚਵੰਜਾ ਦਿਨ ਜਿਹੜੇ ਲਏ ਹੈਗੇ ਆ। ਪੀਲੀ ਕੁੰਗੀ, ਭੂਰੀ ਕੁੰਗੀ ਦੀ ਕੋਈ ਸਮੱਸਿਆ ਜਿਹੜੀ ਨਹੀਂ ਆਈ। ਇਸ ਸਾਲ ਆ ਜੇ ਜਿਹੜੀ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਪੀਲੀ ਕੁੰਗੀ ਜਾਂ ਭੂਰੀ ਕੁੰਗੀ ਦਾ ਆਉਣ ਦਾ ਟਾਕਰਾ ਕਰਦੀ ਹੈਗੀ ਆ, ਨਾ ਕਿ ਇਹ ਵੀ ਆਉਂਦੀ ਨਹੀਂ ਹੈਗੀ। ਜੇ ਮੌਸਮ ਕਈ ਵਾਰ ਮੌਸਮ ਇਸ ਤਰ੍ਹਾਂ ਦਾ ਬਣ ਜੇ, ਪੀਲੀ ਕੁੰਗੀ ਭੂਰੀ ਕੁੰਗੀ ਦੀ ਸ਼ਿਕਾਇਤ ਆ ਵੀ ਸਕਦੀ ਹੈ ਤੇ ਨਹੀਂ ਵੀ, ਕਰ ਟਾਕਰਾ ਕਰਦੀ ਹੈਗੀ ਆ, ਗਰਮੀ ਨੂੰ ਸਹਿਣ ਕਰਦੀ ਹੈਗੀ ਆ, ਠੀਕ ਹੈ। ਮੇਰੇ ਖੇਤ ਦੇ ਵਿੱਚ ਸੌ ਕੁ ਦਿਨ 'ਤੇ ਆ ਕੇ ਜਿਹੜੀ ਇਹਨੇ ਹੈਡਿੰਗ ਸਟੇਜ ਕੰਪਲੀਟ ਸਾਰਾ ਜਿਹੜਾ ਇਹ ਸੌ ਕੁ ਦਿਨ ਤੇ ਜਾ ਕੇ ਆਪਣੇ ਖੇਤ ਦੇ ਵਿੱਚ ਲੈ ਗਈ ਸੀ। ਢਾਈ ਕੁ ਕਨਾਲਾਂ ਦੇ ਵਿੱਚ ਆਪਾਂ ਚੌਦਾਂ ਪੰਦਰਾਂ ਕਿੱਲੋ ਸੀਡ ਪਾਇਆ ਸੀਗਾ, ਜ਼ੀਰੋ ਡਰਿਲ ਦੇ ਨਾਲ ਬੀਜੀ ਗਈ ਸੀ। ਢਾਈ ਕਨਾਲਾਂ ਦੇ ਵਿੱਚ ਜੇ ਗੱਲ ਕਰੀਏ, ਮੇਰੇ ਝਾੜ ਸੀਗਾ ਜਿਹੜਾ ਉਹ ਵੀਹ ਕੁ ਮਣ ਆਇਆ ਤੀ, ਚੌਂਹਠ ਪੈਂਹਠ ਮਣ ਮਣ ਦੀ ਜਿਹੜੀ ਐਵਰੇਜ ਸੀ। ਕਿਉਂਕਿ ਸੱਚ ਦੱਸਾਂਗੇ, ਵਿੱਚ ਕਿਸਾਨ ਭਰਾਵਾਂ ਦੇ ਬਈ ਸੱਤਰ ਮਣ ਵੀ ਆਇਆ ਸੀ, ਬਹੱਤਰ ਮਣ ਵੀ ਆਇਆ ਸੀ। ਕਿਸੇ ਨੇ ਮੇਰੇ ਤੋਂ ਪੰਜ ਚਾਰ ਦਿਨ ਪਹਿਲਾਂ ਬੀਜੀ ਹੋਊ, ਕਿਤੇ ਜ਼ਮੀਨਾਂ ਦੇ ਵਿੱਚ ਜ਼ਿਆਦਾ ਮਣ ਦੀ। ਖਾਸ ਕਰ ਪਿਛਲੇ ਸਾਲ ਤਾਂ ਜਿਹੜਾ ਸਾਲ ਸੀ ਉਹ ਚੰਗਾ ਸੀਗਾ, ਇਸ ਵਰੈ ਇਸ ਵਰਾਇਟੀ ਦੇ ਲਈ ਨਹੀਂ, ਸਾਰੀਆਂ ਕਿਸਮਾਂ ਦੇ ਲਈ ਚੰਗਾ ਝਾੜ, ਠੀਕ ਹੈ। ਮੇਰੇ ਖੇਤ ਦੇ ਵਿੱਚ ਇਕੱਤਰ ਬਹੱਤਰ ਮਣ ਸਾਡੇ ਜਿਹੜੀ ਦੋ ਸੌ ਬਾਈ ਪੈ ਗਈ ਸੀਗੀ, ਠੀਕ ਹੈ। ਪਿਛਲਾ ਸਾਲ ਕਣਕ ਦੀਆਂ ਕਿਸਮਾਂ ਦੇ ਲਈ ਬੜਾ ਵਧੀਆ ਸੀਗਾ, ਕਿਸਮ ਬੜੀ ਵਧੀਆ ਹੈਗੀ ਹੈ। ਜਿਨ੍ਹਾਂ ਨੇ ਬਾਈ ਅਗੇਤੀ ਬੀਜ ਲਈ, ਉਹ ਤਾਂ ਹੁਣ ਸਵਾਲ ਹੀ ਨਾ ਕਰਿਓ, ਠੀਕ ਹੈ, ਵੀ ਤੁਹਾਡੇ ਝਾੜ ਚੰਗਾ ਦਿੰਦੀ ਹੈ, ਮਾੜਾ ਦਿੰਦੀ ਹੈ। ਕਿਉਂਕਿ ਜਿਨ੍ਹਾਂ ਨੇ ਬਾਈ ਟਾਈਮਿੰਗ ਤੋਂ ਪਹਿਲਾਂ ਬੀਜ ਲਈ, ਕਿਉਂਕਿ ਯੂਨੀਵਰਸਿਟੀ ਵੀ ਕਹਿੰਦੀ ਹੈ ਵੀ ਇੱਕ ਇੱਕ ਨਵੰਬਰ ਤੋਂ ਲੈ ਕੇ ਪੰਦਰਾਂ ਨਵੰਬਰ ਤੱਕ ਤੁਸੀਂ ਬੀਜ ਸਕਦੇ ਹੋ। ਹੁਣ ਜਿਨ੍ਹਾਂ ਨੇ ਬਾਈ ਅਕਤੂਬਰ, ਵੀਹ ਅਕਤੂਬਰ, ਪੱਚੀ ਅਕਤੂਬਰ ਨੂੰ ਬੀਜ ਲਈ ਅਤੇ ਤੀਹ ਅਕਤੂਬਰ ਨੂੰ ਬੀਜੀ ਜਾਂਦਾ, ਕੋਈ ਅੱਜ ਬੀਜੀ ਜਾਂਦਾ, ਹੈ ਨਾ, ਉਹਨਾਂ ਦਾ ਦੇਖੋ ਖੁਦ ਦਾ ਤਜਰਬਾ ਹੋਣਾ ਹੈਗਾ। ਅਤੇ ਕੋਈ ਹੋਰ ਸਮੱਸਿਆ ਨਹੀਂ ਆਉਂਦੀ, ਇਕਸਾਰ ਨਸਾਰਾ ਲੈਂਦੀ ਹੈਗੀ ਆ। ਕਿਸਮ ਦਾ ਪੱਤਾ ਵਧੀਆ ਚੌੜਾ ਹੈਗਾ, ਠੀਕ ਹੈ, ਬੱਲੇ ਦੀ ਲੈਂਥ ਵਧੀਆ ਹੈਗੀ ਆ, ਦਾਣੇ ਦੀ ਮੋਟਾਈ ਵਧੀਆ ਹੈਗੀ ਆ, ਠੀਕ ਹੈ। ਅਤੇ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਂਦੀ, ਕੋਈ ਡਿੱਗਣ ਦੀ ਸਮੱਸਿਆ ਨਹੀਂ ਹੈਗੀ, ਠੀਕ ਹੈ। ਜਿਹੜੀ ਆਪਾਂ ਸ਼ੁਰੂਆਤੀ ਤੌਰ 'ਤੇ ਤੱਤਾਂ ਵਾਲੀਆਂ ਸਪਰੇਹਾਂ ਕਰਦੇ, ਜ਼ਿੰਕ ਦੀ ਸਪਰੇਅ, ਮੈਗਨੀਜ਼ ਸਪਰੇਅ, ਸਲਫਰ ਵਗੈਰਾ, ਹਾਂ, ਇਹ ਚੀਜ਼ਾਂ ਤਾਂ ਜ਼ਰੂਰੀ ਨੇ। ਇਹ ਚੀਜ਼ਾਂ ਕੋਈ ਇਹ ਨਹੀਂ ਹੁੰਦਾ ਵੀ ਜਿਹੜੇ ਆਪਾਂ ਮੈਗਨੀਜ਼ ਕਰਦੇ ਹਾਂ, ਇਹ ਵੀ ਆਪਾਂ ਫਸਲ ਦਾ ਖੁਰਾਕ ਦਾ ਪ੍ਰਬੰਧਨ ਕਰਨ ਦੇ ਲਈ ਕਰਦੇ ਹਾਂ। ਸਲਫਰ ਵੀ ਆਪਾਂ ਖੁਰਾਕ ਦਾ ਪ੍ਰਬੰਧਨ ਪਾਉ ਕਰਨ ਦੇ ਲਈ ਆਪਾਂ ਪਾਉਂਦੇ ਹੈਗੇ ਹਾਂ, ਠੀਕ ਹੈ। ਇਹ ਚੀਜ਼ਾਂ ਜ਼ਰੂਰੀ ਨੇ, ਪਰ ਕਿਸਮ ਬੜੀ ਵਧੀਆ, ਇਹ ਕਿਸਮ ਮਾੜੀ ਨਹੀਂ ਹੈਗੀ। ਪਿਛਲੇ ਸਾਲ ਪੈਂਹਠ ਤੋਂ ਲੈ ਕੇ ਸੱਤਰ ਬਹੱਤਰ ਮਣ ਤੱਕ ਕਿਸਾਨਾਂ ਦੇ ਖੇਤਾਂ 'ਚ ਝਾੜ ਦਿੱਤਾ। ਜਾਂ ਤਾਂ ਚੰਗੇ ਕਿਸਾਨ ਤੋਂ ਬੀਜ ਲੈ ਲਿਓ ਜਾਂ ਫਿਰ ਯੂਨੀਵਰਸਿਟੀ ਬੀਜ ਲੈ ਲਿਓ। ਕਿਸੇ ਜੇ ਮੈਂ ਕਹਿੰਦਾ ਵੀ ਜਿਹੜਾ ਬੀਜ ਵੇਚਣ ਦਾ ਲਾਲਚ ਰੱਖਦਾ ਹੋਵੇ, ਹੈ ਨਾ, ਇਸ ਤਰ੍ਹਾਂ ਦੇ ਕਿਸਾਨ ਤੋਂ ਬੀਜ ਜਿਹੜਾ ਤੁਸੀਂ ਨਾ ਲਿਓ। ਅਤੇ ਵਰਾਇਟੀ ਚੰਗੀ ਹੈਗੀ ਆ, ਠੀਕ ਹੈ। ਅਠਾਨਵੇਂ ਕੁ ਸੈਂਟੀਮੀਟਰ, ਅਠਾਨਵੇਂ ਤੋਂ ਲੈ ਕੇ ਇੱਕ ਸੌ ਇੱਕ ਸੈਂਟੀਮੀਟਰ ਤੱਕ ਜਿਹੜੀ ਤੁਹਾਡੇ ਖੇਤਾਂ ਦੇ ਵਿੱਚ ਇਹਨੇ ਹਾਈਟ ਲੈਣੀ ਹੈਗੀ ਆ। ਕੋਈ ਲਿਊਹੋਸਿਨ ਸਪਰੇਅ ਕਰਨ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ ਹੈਗੀ, ਨਾ ਵਰਾਇਟੀ ਨੇ ਡਿੱਗਣਾ ਹੈਗਾ, ਠੀਕ ਹੈ। ਵਰਾਇਟੀ ਦਾ ਦਾਣਾ ਵੀ ਮੋਟਾ ਹੈਗਾ, ਕੋਈ ਵਰਾਇਟੀ ਦੇ ਵਿੱਚ ਸਮੱਸਿਆ ਨਹੀਂ ਆਉਂਦੀ, ਗਰਮੀ ਨੂੰ ਪੂਰਾ ਸਹਿਣ ਕਰਦੀ ਹੈਗੀ ਆ, ਠੀਕ ਹੈ। ਅਤੇ ਇੰਨੀ ਕੁ ਇਸ ਵਰਾਇਟੀ ਦੇ ਵਿੱਚ ਗੱਲਬਾਤ ਹੈਗੀ ਆ, ਠੀਕ ਹੈ। ਮੈਂ ਪਿਛਲੇ ਸਾਲ ਜੋ ਦੇਖੀ ਆ, ਪਰਖੀ ਆ, ਮੈਂ ਉਹ ਤੁਹਾਨੂੰ ਜ਼ਬਾਨੀ ਦੱਸੀ ਹੈਗੀ ਆ। ਹੁਣ ਤੁਸੀਂ ਕਿਸਮ ਬੀਜ ਸਕਦੇ ਹੋ। ਬਸ ਜਿਨ੍ਹਾਂ ਨੇ ਅਗੇਤੀ ਬੀਜ ਲਈ, ਉਸ ਸਵਾਲ ਵੀ ਨਾ ਕਰਿਓ। ਜਿਹੜੇ ਬਾਈ ਪੰਜ ਨਵੰਬਰ ਤੋਂ ਲੈ ਕੇ ਦਸ ਪੰਦਰਾਂ ਨਵੰਬਰ ਤੱਕ ਬੀਜਣ ਦੇ, ਉਹਨਾਂ ਦੇ ਚੰਗਾ ਮੌਸਮ ਰਿਹਾ ਜੇ ਸੱਠ ਪੈਂਹਠ ਮਣ ਤੋਂ ਘਟਦੀ ਨਹੀਂ ਹੈਗੀ। ਸੱਠ ਪੈਂਹਠ ਮਣ ਕਣਕ ਬਹੁਤ ਹੁੰਦੀ ਹੈਗੀ ਆ। ਧੰਨਵਾਦ।